ਅੱਜ ਮੁੱਖ ਤੌਰ ਤੇ ਜਿਹੜੀ ਕਣਕ ਦੀ ਖਰੀਦ ਦਾ ਪੰਜਾਬ ਦੇ ਅੰਦਰ سلسلہ ਚੱਲ ਰਿਹਾ ਉਹਦੇ ਸਬੰਧ ਚ ਜਿਹੜੀ ਅਪਡੇਟ ਹੈ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਅ ਸਭ ਨੂੰ ਪਤਾ ਕਿ ਪੰਜਾਬ ਦੇ ਅੰਦਰ 1 ਅਪ੍ਰੈਲ ਤੋਂ ਕਣਕ ਦੀ ਖਰੀਦ ਦਾ سلسلہ ਸ਼ੁਰੂ ਹੋਇਆ ਸਰਕਾਰੀ ਖਰੀਦ ਦਾ ਸੋ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਨਾਂ ਖਰੀਦ ਪ੍ਰਬੰਧਾਂ ਨੂੰ ਲੈ ਕੇ ਜਿਹੜੇ ਬੰਦੋਬਸਥ ਕੀਤੇ ਗਏ ਆ ਜਿਹੜੇ ਪ੍ਰਬੰਧ ਅਸੀਂ ਕੀਤੇ ਆ ਉਹਦਾ ਥੱਲੇ ਜਾ ਕੇ ਮੰਡੀ ਮੰਡੀ ਜਾ ਕੇ ਹਰ ਜ਼ਿਲ੍ਹੇ ਚ ਜਾ ਕੇ ਉਹਨੂੰ ਚੈੱਕ ਵੀ ਕੀਤਾ ਉਹਦੀ ਫੀਡਬੈਕ ਵੀ ਲਈ ਆ ਸੋ ਇਹ ਸਾਰੀ ਪ੍ਰਕਿਰਿਆ ਦੇ ਦੌਰਾਨ ਅ ਅੱਜ ਪੂਰਾ 1 ਮਹੀਨਾ ਕਿਉਂਕਿ ਪਹਿਲੀ April ਤੋਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਸੋ ਅੱਜ ਲਾਸਟ ਦਿਨ ਇਸ ਮਹੀਨੇ ਦਾ ਸੋ ਅ ਪ੍ਰੋਕਿਊਰਮੈਂਟ ਨੂੰ ਲੈ ਕੇ ਬੜੀਆਂ ਰੋਸ਼ਨ ਜਿਹੜੀਆਂ ਗੱਲਾਂ ਨੇ ਉਹ ਫੀਡ ਚੋਂ ਦੇਖਣ ਨੂੰ ਮਿਲੀਆਂ ਸੁਣਨ ਨੂੰ ਮਿਲੀਆਂ ਸੋ ਮਕਸਦ ਇਹ ਕਹਿ ਸਕਦਾ ਕਿ ਲਗਭਗ 34 ਲੱਖ ਹੈਕਟੇਰ ਰਕਬਾ ਪੰਜਾਬ ਦਾ ਜਿਹਦੇ ਵਿੱਚ ਕਿਸਾਨ ਕਣਕ ਦੀ ਵਿਦਾਈ ਕਰਦਾ ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 114 ਲੱਖ ਐਮਟੀ 114 ਲੱਖ ਐਮਟੀ ਕਣਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ 111 ਲੱਖ ਐਮਟੀ ਅਸੀਂ ਖਰੀਦ ਚੁੱਕੇ ਆ ਸਾਡੀਆਂ ਬਾਕ-ਬਾਕ ਜਿਹੜੀਆਂ ਏਜੰਸੀਜ਼ ਨੇ ਔਰ ਇਹਦੇ ਵਿੱਚੋਂ ਖਰੀਦੀ ਹੋਈ 111 ਲੱਖ ਦੇ ਵਿੱਚੋਂ 103 ਲੱਖ ਐਮਟੀ ਸਰਕਾਰੀ ਖਰੀਦ ਹੋਈ ਹੈ ਪਾਬ ਅੱਜ ਅਸੀਂ 110 ਅੰਕੜਾ ਪਾਰ ਕੀਤਾ 106 ਲੱਖ ਐਮਟੀ ਦਾ ਸੋ 111 ਦੇ ਵਿੱਚੋਂ 103 ਲੱਖ ਐਮਟੀ ਸਰਕਾਰੀ ਖਰੀਦ ਬਾਕ-ਬਾਕ ਏਜੰਸੀਆਂ ਨੇ ਕੀਤੀ ਹੈ ਔਰ 8 ਲੱਖ ਐਮਟੀ ਜਿਹੜੀ ਉਹ ਪ੍ਰਾਈਵੇਟ ਵਪਾਰੀ ਵਰਗ ਨੇ ਜਿਹੜੀ ਉਹ ਮੰਡੀਆਂ ਚੋਂ ਖਰੀਦੀ ਐ ਸੋ ਇਹਦਾ ਜਿਹੜਾ ਬਣਦਾ ਜਿਹੜਾ ਭੁਗਤਾਨ ਜਿਹੜਾ ਕਿਸਾਨ ਦੇ ਖਾਤੇ ਦੇ ਵਿੱਚ ਮਤਲਬ ਜਾਣਾ ਹੁੰਦਾ ਐਜ਼ ਐ ਐਮ ਐਸ ਪੀ ਦੇ ਮੁਤਾਬਕ ਜਿਹੜੀ 2400 25 ਰੁਪਏ ਐਮ ਐਸ ਪੀ ਐ ਉਹ ਅਸੀਂ 22815 ਕਰੋੜ ਰੁਪਏ 22815 ਕਰੋੜ ਰੁਪਏ ਕਿਸਾਨ ਦੇ ਖਾਤੇ 'ਚ ਉਹਨੂੰ ਡਿਲੀਵਰ ਕਰ ਚੁੱਕੇ ਆਂ ਔਰ ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਜਿਹੜਾ ਮਾਨ ਸਾਹਿਬ ਦਾ ਵਾਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕਲਾ ਕਲਾ ਦਾਣਾ ਐਮਐਸਪੀ ਤੇ ਚੱਕਾਂਗੇ ਪਰ 24 ਘੰਟੇ ਦੇ ਵਿੱਚ ਵਿੱਚ ਜਿਹੜੀ ਉਹ ਪੇਮੈਂਟ ਵੀ ਕਿਸਾਨ ਦੇ ਖਾਤੇ 'ਚ ਪਾਵਾਂਗੇ ਸੋ ਇਹ ਦੋਵੇਂ ਗੱਲਾਂ ਬਹੁਤ ਮੈਰਿਟ ਤੇ ਰਹੀਆਂ ਨੇ ਕਿਸਾਨ ਗੁੱਡ ਫੀਲ ਕਰ ਰਿਹਾ ਮੰਡੀ ਦੇ ਅੰਦਰ ਔਰ ਖੁਸ਼ੀ ਨਾਲ ਉਹ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੋ 22815 ਕਰੋੜ ਰੁਪਏ ਜਿਹੜੇ ਬਣਦੀ ਉਹਦੀ ਐਮਐਸਪੀ ਆ ਉਹਦੇ ਖਾਤੇ ਜਿਹੜਾ ਉਹ ਪਾਇਆ ਜਾ ਚੁੱਕਿਆ ਸੋ ਲਗਭਗ 6 ਲੱਖ 28000 674 ਕਿਸਾਨ ਜਿਹੜਾ ਕੱਲ ਤੱਕ ਮੰਡੀ 'ਚ ਆਇਆ 6 ਲੱਖ 28674 ਕਿਸਾਨ ਜਿਹੜਾ ਉਹ ਮੰਡੀ 'ਚ ਆਇਆ ਆਪਣੇ ਜਿੰਸ ਲੈ ਕੇ ਔਰ ਇਹਦੇ ਵਿੱਚੋਂ ਜਿਹੜੀ ਖਰੀਦੀ ਹੋਈ ਕਣਕ ਹੈ ਇਹਦੇ ਵਿੱਚੋਂ 43.32 ਲੱਖ ਐਮਟੀ ਇਹਦੀ ਲਿਫਟਿੰਗ ਜਿਹੜੀ ਅਸੀਂ ਕਰ ਚੁੱਕੇ ਆ ਸੋ ਮੈਂ ਕਹਿ ਸਕਦਾ ਕਿ ਮੋٹے ਤੌਰ ਤੇ ਜਿਹੜੀ ਕਿਸਾਨ ਦੀ ਚਿੰਤਾ ਜਾਂ ਕਿਸਾਨ ਦੀ ਹਿੱਤ ਜਿਹੜੇ ਮੰਨ ਕਰਦੇ ਆ ਉਹ ਦੋ ਹੀ ਹੁੰਦੇ ਆ ਕਿ ਕਿਸਾਨ ਨੂੰ ਮੰਡੀ ਦੇ ਅੰਦਰ ਜ਼ਿਆਦਾ ਸਮਾਂ ਬਿਹਾਣੇ ਨਾ ਪਵੇ ਉਹ ਜਲਦੀ ਮੰਡੀ ਤੋਂ ਫਾਰਗ ਹੋ ਜਾਏ ਸੈਕੰਡ ਉਹਦੀ ਖਰੀਦੀ ਗਈ ਜਿੰਸ ਦਾ ਟਾਈਮ ਸਿਰ ਉਹਨੂੰ ਭੁਗਤਾਨ ਹੋ ਜਾਏ ਇਹ ਦੋਵੇਂ ਗੱਲਾਂ ਬੜੀਆਂ ਰੋਸ਼ਨ ਨੇ ਬੜੀਆਂ ਮੈਰਿਟ ਦੇ ਉੱਤੇ ਆ ਸੋ ਮੈਂ ਵੀ ਪੰਜਾਬ ਦੇ 18-19 ਜ਼ਿਲ੍ਹਿਆਂ 'ਚ ਜਾ ਕੇ ਆਇਆ ਸੋ 18-19 ਜ਼ਿਲ੍ਹਿਆਂ ਦੇ ਅੰਦਰ ਮੈਂ ਕਿਸਾਨਾਂ ਨੂੰ ਵੀ ਮਿਲਿਆ ਮਜ਼ਦੂਰਾਂ ਨੂੰ ਵੀ ਮਿਲਿਆ ਹਰੇਕ ਵਰਗ ਇਸ ਵਾਰ ਜਿਹੜਾ ਉਹ ਵੀਰਦੀ ਪ੍ਰਿਕੋਰਮੈਂਟ ਦੇ ਸੰਦਰਭ 'ਚ ਜਿਹੜੇ ਬੰਦੋਬਸਥ ਕੀਤੇ ਆ ਉਹ ਮਤਲਬ ਕਾਫੀ ਜਿਹੜੇ ਪੁਖਤਾ ਸਾਬਤ ਹੋਏ ਆ ਕਾਫੀ ਸ਼ਾਨਦਾਰ ਮਤਲਬ ਉਹਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲਿਆ ਔਰ ਕਿਸਾਨ ਵੀ ਮੰਡੀ ਦੇ ਵਿੱਚੋਂ ਮੈਂ ਸਮਝਦਾ ਵੀ ਖੁਸ਼ ਗਿਆ ਤੇ ਇੱਕ ਹੋਰ ਜਿਹੜੀ ਵਧੀਆ ਗੱਲ ਇਸ ਵਾਰ ਖੇਤਾਂ ਤੋਂ ਜਿਹੜਾ ਝਾੜ ਆ ਕਣਕ ਦਾ ਉਹ ਵੀ ਅੱਗੇ ਨਾਲ ਵਧਿਆ ਸੋ ਇਸ ਵਧੇ ਹੋਏ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਹੋਣਾ ਤੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਸਾਨੂੰ 124 ਲੱਖ ਮੀ.ਟੀ ਦਾ ਟਾਰਗੇਟ ਮਿਲਿਆ ਉਹ ਵੀ ਅਚੀਵ ਕਰਨ ਦੇ ਵਿੱਚ ਸਾਨੂੰ ਮਦਦ ਕਰੇਗਾ ਜਿਹੜਾ ਹੈ ਬੰਪਰ ਫਸਲ ਜਿਹੜੀ ਪੰਜਾਬ ਦੇ ਵਿੱਚ ਹੋਈ ਆ ਸੋ ਮੈਨੂੰ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਆ ਤਸੱਲੀ ਵੀ ਆ ਕਿ ਮਾਨ ਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਦੇ ਮੁਤਾਬਕ ਜਿਹੜੇ ਬੰਦੋਬਸ ਮੰਡੀਆਂ ਦੇ ਅੰਦਰ ਕੀਤੇ ਆ ਵੀਟ ਦੀ ਪ੍ਰਕੂਰਮੈਂਟ ਨੂੰ ਲੈ ਕੇ ਉਹ ਬੜੇ ਸ਼ਾਨਦਾਰ ਬੰਦੋਬਸ ਹੋਇਆ ਔਰ ਉਹਦਾ ਕਿਸਾਨ ਨੂੰ ਵੱਡਾ ਉਹਦਾ ਲਾਭ ਮਿਲਿਆ